ਕਿੱਧਰ ਗਈ ਕੁੜੀ?
ਮੈਂ ਕੀ ਤੈਨੂੰ ਦੱਸਾਂ ਭੈਣੇ, ਅਸੀਂ ਤੇ ਤੈਨੂੰ ਉਡੀਕਦੇ ਸਾਂ।
ਹਾਂ। ਅੱਛਾ।
ਤੇ ਤੂੰ ਆਈ ਕੋਈ ਨਾ।
ਹਾਂ।
ਘਰ ਦਾ ਕੰਮ ਸੌ ਹੁੰਦਾ ਹੈ।
ਆ ਹੁੰਦਾ ਆ।
ਤੇ ਚਲੋ ਹੁਣ ਤੇ ਤੂੰ ਆ ਗਈ, ਚੱਲ ਰਹੇਂਗੀ। ਤੇ ਆਪਣਾ ਉਹ ਕੁੜੀ ਕਵੇ ਮੈਨੂੰ, ਉਹਨੇ ਤੇ ਬੜੀ ਜਿੱਦ ਕੀਤੀ, ਰੋਣਾ ਪਿੱਟਣਾ ਪਾਇਆ।
ਹਮ, ਅੱਛਾ। ਕਾਹਦਾ?
ਕਹਿੰਦੀ ਮੈਂ ਤੇ ਬਾਰਾਂ ਪੜ੍ਹ ਗਈ ਆ ਤੇ ਮੈਂ ਤੇ ਘਰ ਰਹਿ ਨਹੀਂ ਸਕਦੀ।
ਅੱਛਾ। ਅੱਛਾ।
ਤੇ ਮੈਂ ਆਖਿਆ ਵੀ ਆਹ ਹਾਏ, ਮੈਂ ਹੁਣ ਕੀ ਕਰਾਂ? ਕਹਿੰਦੀ ਮੈਂ ਬਾਰਾਂ ਪੜ੍ਹ ਕੇ ਵੀ ਰੋਟੀਆਂ ਹੀ ਪਕਾਉਣੀਆਂ ਨੇ, ਬਾਰਾਂ ਪੜ੍ਹਿਆ ਤੇ ਜ਼ੀਰੋ ਦੇ ਬਰਾਬਰ ਜਾਣ ਡਿਆ ਅੱਜ ਕੱਲ।
ਅੱਛਾ।
ਤੇ ਕਹਿੰਦੀ ਮੈਂ ਨਹੀਂ, ਮੇਰੇ ਨਾਲ ਦੀਆਂ ਤੇ ਕਾਲਜ ਵਿੱਚ ਐਡਮਿਸ਼ਨ ਲੈ ਲਈ ਹੈ। ਤੇ ਮੈਂ ਕਿਹਾ ਮੈਂ ਕਿਵੇਂ ਘੱਲਾਂ, ਕਿਵੇਂ ਘੱਲਾਂ? ਫੇਰ ਭੈਣਾ ਮੈਂ ਕੀ ਕੀਤਾ, ਮੈਂ ਕਿਹਾ ਚੱਲ ਤੂੰ ਜਾ।
ਹਾਂ।
ਤੇ ਉਹ ਕੱਲ ਦੀ ਜਾਣ ਲੱਗੀ, ਸ਼ੁਰੂ ਕਰ ਲਿਆ, ਸ਼ੁਰੂ ਕਰ ਲਿਆ। ਤੇ ਮੈਂ ਕਿਹਾ ਓਨਾ ਚਿਰ ਨੂੰ ਤੇਰੀ ਭੂਆ ਆ ਜਾਏਗੀ ਤੇ ਤੇਰੇ ਪਿਓ ਨੂੰ, ਆਪਣੇ ਭਰਾ ਨੂੰ ਤੇ ਆਪਣੇ ਮੁੰਡੇ ਵੱਡੇ ਨੂੰ ਸਮਝਾਈ ਵੀ ਕੋਈ ਨਾ ਜਾਣ ਦੇ।
ਆਹ।
ਕੁੜੀਆਂ ਜੇ ਸਿੱਧੇ ਰੱਥਾਂ ਨਾਲ ਜਾਣ ਨਾ, ਸਿੱਧੇ ਕੰਮਾਂ ਨਾਲ ਜਾਣ ਤੇ ਬਹੁਤ ਕੁਝ ਕਰ ਸਕਦੀਆਂ ਨੇ।
ਨਹੀਂ, ਕੁੜੀਆਂ ਤੇ ਵਿਚਾਰੀਆਂ ਜਾਂਦੀਆਂ ਵੀ ਨੇ, ਕਈ ਸਾਰੀਆਂ ਕੁੜੀਆਂ ਮਾੜੀਆਂ ਨਹੀਂ, ਸਾਰੀਆਂ ਚੰਗੀਆਂ ਨਹੀਂ, ਕੁੜੀਆਂ ਤੇ ਜਾਂਦੀਆਂ ਹੀ ਸਿੱਧੇ ਹੱਥਾਂ ਨਾਲ। ਜਦੋਂ ਉਹਨਾਂ ਨਾਲ ਧੱਕਾ ਹੋ ਜਾਂਦਾ ਤੇ ਕੀ ਕਰਨ ਕੁੜੀਆਂ?
ਧੱਕਾ ਹੋ ਜਾਂਦਾ। ਹਾਂ, ਕੋਈ ਸੇਫਟੀ ਨਹੀਂ ਹੈਗੀ।
ਕੁੜੀਆਂ ਕੀ ਕਰਨ? ਧੱਕਾ ਹੋ ਗਿਆ, ਕੋਈ ਸੇਫਟੀ ਨਹੀਂ ਹੈਗੀ। ਸਾਡੀਆਂ ਸਰਕਾਰਾਂ ਨਹੀਂ ਚੰਗੀਆਂ, ਜਿਹੜੇ ਸਾਡੇ ਆਗੂ ਬੰਦੇ ਨੇ ਉਹ ਬਿਲਕੁਲ ਇਹਨਾਂ ਗੱਲਾਂ ਦਾ ਲੈਂਦੇ ਨਹੀਂ ਇੰਟਰਸਟ ਵੀ ਇਹ ਧੀਆਂ ਨਾਲ ਇਸ ਤਰ੍ਹਾਂ ਹੋਣਾ ਨਹੀਂ ਚਾਹੀਦਾ।
ਹਾਂ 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 ਹਾਂ
ਹੁਣ ਧੀਆਂ ਨੇ ਵੀ ਤੇ ਬਾਹਰ ਅੰਦਰ ਨਿਕਲਣਾ ਸਮੇਂ ਦੇ ਅਨੁਸਾਰ। ਪਹਿਲਾਂ ਨਹੀਂ ਸੀ ਕੋਈ ਪੜਾਉਂਦਾ ਤੇ ਨਹੀਂ ਸੀ ਕੋਈ ਜਾਂਦਾ, ਰੋਟੀ ਪਾਣੀ ਪਕਾਉਂਦੀਆਂ ਸੀ, ਘਰਾਂ 'ਚ ਰਹਿੰਦੀਆਂ ਸੀ।
ਹਾਂ।
ਹੁਣ ਅੱਜ ਕੱਲ੍ਹ ਪੜ੍ਹ ਲਿਖ ਜਾਂਦੀਆਂ ਕੁੜੀਆਂ, ਸਾਰਾ ਕੁਛ ਕਰਦੀਆਂ ਕੁੜੀਆਂ ਤੇ ਜਹਾਜ਼ ਉਡਾਉਂਦੀਆਂ ਨੇ, ਹੈਂ, ਗੱਡੀਆਂ ਘੋੜੇ ਸਭ ਕੁਝ ਚਲਾਈ ਫਿਰਦੀਆਂ, ਰੇਲ ਗੱਡੀ ਦੀਆਂ ਡਰਾਈਵਰਾਂ ਨੇ ਕੁੜੀਆਂ, ਹੈਂ, ਪਰ ਸੇਫਟੀ ਨਹੀਂ ਹੈਗੀ, ਸੇਫਟੀ ਨਹੀਂ ਹੈਗੀ।
ਡਰਾਈਵਰਾਂ ਨੇ, ਪਰ ਸੇਫਟੀ ਨਹੀਂ ਹੈਗੀ ਨਾ
ਤੇ ਕੁੜੀਆਂ ਦੀ ਕੁੜੀਆਂ ਦੀ ਸੇਫਟੀ ਜ਼ਰੂਰ ਹੋਣੀ ਚਾਹੀਦੀ ਹੈ ਧੀਆਂ ਦੀ, ਧੀਆਂ ਨਾਲ ਧੱਕਾ ਨਹੀਂ ਹੋਣਾ ਚਾਹੀਦਾ।
ਧੀਆਂ ਦੀ। ਹਾਂ
ਮਾਪੇ ਧੀਆਂ ਨੂੰ ਕਿਵੇਂ ਪੋਰਿਆ ਪੋਰਿਆ ਕਰਕੇ ਪੜ੍ਹਾਉਂਦੇ ਨੇ।
ਹਾਂ,
ਗਰੀਬ ਘਰਾਂ ਦੀਆਂ ਵੀ ਨੇ, ਚੰਗੇ ਘਰਾਂ ਦੀਆਂ ਵੀ, ਚੰਗੇ ਘਰਾਂ ਦੇ ਵੀ ਕਮਾਈ ਕਰਦੇ ਨੇ, ਹੈਂ, ਕਮਾਈ ਕਰਦੇ ਨੇ ਵਿਚਾਰੇ, ਲੁੱਟ ਕੇ ਥੋੜਾ ਕਿਸੇ ਨੂੰ ਲਿਆਉਂਦੇ ਨੇ।
ਕਮਾਈ ਕਰਦੇ ਨੇ ਵਿਚਾਰੇ, ਲੁ- ਲੁੱਟ ਕੇ ਥੋੜਾ ਲਿਆਉਂਦੇ ਨੇ।
ਤੇ ਧੀਆਂ ਦੇ ਸੇਫਟੀ ਹੋਣੀ ਚਾਹੀਦੀ ਆ। ਮੇਰੀ ਤੇ ਇਹੋ ਹੀ ਹੱਥ ਜੋੜ ਕੇ ਸਾਰੇ ਅੱਗੇ ਬੇਨਤੀ ਹੈ, ਤੁਹਾਡੇ ਅੱਗੇ ਵੀ, ਸਾਰੇ ਅੱਗੇ ਵੀ, ਬੇ ਧੀਆਂ ਦੀ ਸੇਫਟੀ ਜ਼ਰੂਰ ਹੋਣੀ ਚਾਹੀਦੀ ਹੈ, ਹੈਨਾ।
ਹਾਂ ਹਾਂ, ਜੇ ਵੇਖੋ ਕੁੜੀ ਨਿਕਲੀ ਆ ਤੇ ਜਗ੍ਹਾ ਜਗ੍ਹਾ ਸੇਫਟੀ ਲਾਉਣੀ ਚਾਹੀਦੀ ਆ।
ਜੇ ਕੋਈ ਧੀ ਨਾਲ ਨੁਕਸਾਨ ਹੁੰਦਾ ਨਹੀਂ, ਨੁਕਸਾਨ ਨਫਾ ਹੋ ਜਾਂਦਾ, ਉਹਦਾ ਹੀ ਲੈਣਾ ਚਾਹੀਦਾ ਐਕਸ਼ਨ ਵੀ ਆ ਨੁਕਸਾਨ ਸਮਾਂ ਹੋਇਆ ਤੇ ਹੋਇਆ ਕਿ ਆ ਫੜ ਕੇ ਜੇਲਾਂ 'ਚ ਦੇ ਦਿੱਤਾ, ਜੇਲਾਂ ਤੋਂ ਬਾਅਦ ਉਹਨਾਂ ਦੀ ਜ਼ਮਾਨਤਾਂ ਹੋ ਗਈਆਂ, ਉਹ ਘਰ ਬਹਿ ਜਾਂਦੇ ਨੇ ਆਣ।
ਹਾਂ ਹਾਂ ਹਾਂ, ਤੇ ਘਰ ਲੈ ਚਾਰ ਕੁ ਦਿਨ ਮੋਮਬੱਤੀਆਂ ਲੈ ਕੇ ਉਹਦੀ ਤੇ ਉਹਦੀ ਤੇ ਉਹਦੀ ਉਹ ਕੀਤਾ ਤੇ ਕੁਝ ਵੀ ਨਾ, ਫੇਰ ਉਹੀ ਧੱਕਾ ਉਹਨਾਂ ਨਾਲ ਹੁੰਦਾ ਵਿਚਾਰੀਆਂ ਨਾਲ।
ਹਾਂ ਆਹੋ, ਤੇ ਮੈਂ ਨਾ ਚੱਲ ਹੱਚਾ ਤੂੰ ਹੁਣ ਕਹਿਨੀ ਆ, ਮੈਨੂੰ ਕੀ ਕਹਿਣਾ ਸੀ ਵੀ ਭੈਣ।
ਮੈਂ ਕਹਿਣਾ ਸੀ ਵੀ ਉਹ ਕੁੜੀ ਰੋਂਦੀ ਆ, ਤੜਫਦੀ ਆ, ਤੇ ਥੋੜਾ ਜਿਹਾ ਆਪਣੇ ਭਰਾ ਨੂੰ ਤੇ ਉਹਨੂੰ ਵੱਡੇ ਮੁੰਡੇ ਨੂੰ ਸਮਝਾ, ਪੰਜਾਬ ਨੂੰ, ਉਹਨੂੰ ਕਹਿ ਵੀ ਕੋਈ ਨਾ ਜਾਂਦੀ ਆ ਤੇ ਜਾਣ ਦੇ।
ਅੱਛਾ ਅੱਛਾ, ਉਹ ਕਹਿੰਦੇ ਹੋਣੇ ਨੇ ਵੀ ਨਹੀਂ ਭੇਜਣੀ ਮਾਹੌਲ ਦੇ ਸਿਰ ਤੇ। ਹਾਂ।
ਆਹੋ।
ਤੇ ਉਹ ਕਹਿੰਦੇ ਨੇ ਨਹੀਂ, ਉਹਨਾਂ ਨੂੰ ਸਮਝਾ ਵੀ ਕੋਈ ਨਾ ਜਾਣ ਦੇ, ਤੇ ਕੁੜੀ ਆਉਣੀ ਵਾਲੀ ਹੈ, ਉਹਨੂੰ ਵੀ ਸਮਝਾਵੀਂ।
ਚੱਲ ਭਾਬੀ ਗਿੱਲ ਮੇਰੀ ਸੁਣ ਗੱਲ, ਮੈਂ ਇਸ ਗੱਲ ਤੇ ਸਮਝਾਉਂਗੀ।
ਹਾਂ। ਹਾਂ।
ਤੂੰ ਵੀ ਸਿਆਣੀ ਏ, ਤੂੰ ਤਾਂ ਹੁਣ ਮੈਨੂੰ ਕਹਿ ਦਿੱਤਾ ਕਿ ਤੇਰੀ ਧੀ ਨੇ ਤੈਨੂੰ ਕਿਹਾ, ਚੱਲ ਮੇਰੀ ਵੀ ਉਹ ਧੀ ਆ, ਭਤੀਜੀ ਆ ਮੇਰੀ, ਤੈਨੂੰ ਉਹਨੇ ਕਿਹਾ ਵੀ ਭੂਆ ਨੂੰ ਕਹਿ, ਕੁਛ ਵੀ ਕਹਿ।
ਹਾਂ। ਹਾਂ। ਹਾਂ।
ਭਾਬੀ ਵੇ ਸੁਣ, ਮੈਂ ਇਸ ਆਧਾਰ ਤੇ ਸਮਝਾਉਂਗੀ ਵੀ ਕੁੜੀ ਨੂੰ ਵੀ ਆਪਾਂ ਇਹ ਕਹਿਣਾ ਵੀ ਸੂਟ ਪਾ ਕੇ ਜਾ।
ਹਾਂ। ਸੂਟ ਪਾ ਕੇ।
ਸੂਟ ਅੱਜ ਕੱਲ ਬੜੇ ਸੋਹਣੇ ਲੰਮੇ ਲੰਮੇ ਸੂਟ ਚੋਲੇ ਜਿਹੇ ਕੁੜੀਆਂ ਪਰ ਨਹੀਂ ਆ, ਪੈਂਟਾਂ ਪੂੰਟਾਂ ਨਹੀਂ ਪਾਉਣੀਆਂ, ਛੱਡ ਪਰਾਂ, ਪੈਂਟਾਂ 'ਚ ਪੂਰੇ ਸਰੀਰ ਐਵੇਂ ਹੀ ਆਊਟ ਜੇ ਦਿਖਦੇ ਨੇ।
ਛੋਟ ਕੱਪੜੇ ਨਾ ਪਾ ਪਾ ਭੈਣਾ ਜਾਵੇ। ਹਾਂ। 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 ਆਊਟ ਦਿਸਦੇ ਨੇ।
ਤੇ ਇਹ ਨਾ ਆ ਲੰਮੇ ਲੰਮੇ ਕੁੜੀਆਂ ਪਾਉਂਦੀਆਂ ਨੇ ਝੱਗੇ ਜੇ ਨਾਲ ਪਜਾਮੇ ਇਹੋ ਜਿਹੇ ਪਾ ਕੇ ਜਾ, ਸੋਹਣੀ ਤਰ੍ਹਾਂ ਬਣ ਕੇ ਜਾ, ਕੋਈ ਲਿੰਬਾ ਪੋਚੀ ਨਹੀਂ ਕਰਨੀ, ਕੁਛ ਨਹੀਂ ਲਾਉਣਾ ਪਾਉਣਾ, ਸੋਹਣੀ ਤਰ੍ਹਾਂ ਜਾ ਤੇ ਸੋਹਣੀ ਤਰ੍ਹਾਂ ਪੜ੍ਹ ਕੇ ਆਪਣੀ ਸਟੱਡੀ ਕਰ ਤੇ ਘਰ ਆ, ਹੈਨਾ।
ਹਾਂ। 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 ਘਰ ਆ।
ਕੱਲ ਨੂੰ ਮੇਰਾ ਭਰਾ ਤੇ ਮੇਰਾ ਭਤੀਜਾ ਕਹੇ ਲੈ ਭੈਣ ਤੂੰ ਵੀ ਆਣ ਕੇ ਕੋਈ ਹਦਾਇਤ ਨਹੀਂ ਕੀਤੀ।
ਹਾਂ। ਪਿਓ ਦੀ ਪੱਗ ਦਾ ਵੀ ਖਿਆਲ ਰੱਖੇ।
ਪਿਓ ਦੀ ਪੱਗ ਦਾ ਖਿਆਲ ਰੱਖਣਾ, ਪਿਓ ਦੀ ਪੱਗ ਦਾ ਬਿਲਕੁਲ ਧਿਆਨ ਦੇਣਾ।
ਰੱਖਣਾ ਆ। ਮੁੰਡਿਆਂ ਨਾਲੋਂ ਉੱਪਰ ਕੁੜੀਆਂ ਜਾਣ ਡੀਆਂ ਨੇ।
ਜਾਣ ਤੇ ਦਈਆਂ ਨੇ, ਪਰ ਹੁਣ ਇਹ ਹੀ ਆ ਨਾ ਵੀ ਚੱਲ ਅੱਛਾ ਫਿਰ ਦੋਵੇਂ
ਵਿਚਾਰੀਆਂ ਦੇ ਧੱਕੇ ਵੀ ਹੁੰਦੇ ਨੇ।
ਦੋਵੇਂ ਤੇਰੀ ਗੱਲਾਂ ਹੁੰਦੀਆਂ ਨੇ। ਜੇ ਤੇ ਕੁੜੀ ਆਪ ਵੀ, ਕੁੜੀਆਂ ਨੂੰ ਆਪ ਵੀ ਸੋਚ ਕੇ ਰਹਿਣਾ ਚਾਹੀਦਾ, ਕੁੜੀ ਨੂੰ ਆਪ ਵੀ ਕਦੀ ਖਰਾਬ ਨਹੀਂ ਹੋਣਾ ਚਾਹੀਦਾ।
ਹਾਂ। ਹਾਂ। ਹੋਰ। ਹਾਂ। ਹਾਂ।
ਤੇ ਜੇ ਧੱਕਾ ਹੋ ਜਾਵੇ ਵਿਚਾਰੀਆਂ ਨੇ ਤਾਂ ਕੀ ਕਰਨ, ਬਾਹਰ ਅੰਦਰ ਜਾਂਦੀਆਂ ਨੇ ਫਿਰ ਤਾਂ ਕੁਛ ਧੀ ਤੇ ਕੁਛ ਕਰ ਨਹੀਂ ਸਕਦੀ, ਇਸ ਕਰਨ ਤੇ ਧੀ ਤੇ ਧੀ ਆ, ਹੈਨਾ।
ਹਾਂ। ਹੁਣ ਉਹ ਕਹਿੰਦੀ ਨਾ ਤੇ ਮੈਂ ਅਜੇ ਕਰਾਉਣਾ ਵਿਆਹ, ਤੇ ਮੈਂ ਵਿਆਹ ਨਹੀਂ ਕਰਾਉਣਾ, ਮੈਂ ਤੁਹਾਡੇ ਭਾਂਡੇ ਹੀ ਮਾਂਜਦੀ ਰਵਾਂਗੀ ਜਦ ਤੱਕ ਮੈਨੂੰ ਤੁਸੀਂ ਅੱਗੇ ਕਾਲਜ 'ਚ ਨਾ ਪਾਇਆ।
ਆਹ।
ਫਿਰ ਮੈਂ ਕਿਹਾ ਤੂੰ ਰਾਮਗੜੀਆ ਕਾਲਜ ਆ, ਕਿੰਨੀ ਕੁ ਦੂਰ ਆ, ਤੂੰ ਉੱਥੇ ਜਾ।
ਆਹ ਆਹ ਆਹ
ਫਿਰ ਕਹਿੰਦੀ ਪੈਸੇ ਕੋਈ ਨੀ ਗੇ। ਤੇ ਅੱਜ ਮੈਂ ਕਿਹਾ ਉਹ ਮੇਰੇ ਵਾਕਬ ਨੇ, ਤੇ ਉੱਥੋਂ ਤੂੰ ਸਲਿੱਪ ਬਣਵਾ ਲਿਆਈ।
ਹਾਂ।
ਮੈਂ ਸਿਮਰਨ ਨੂੰ ਵੀ ਲੈ ਕੇ ਗਈ ਸਾਂ, ਸ਼ੰਮੂ ਨੂੰ, ਤੇ ਉਹ ਮੇਰੇ ਵਾਕਬ ਨੇ, ਉੱਥੋਂ ਸਲਿੱਪ ਕਢਵਾ ਲਿਆਈ, ਜਿੰਨੇ ਖਰਚਾ ਪਾਣੀ ਹੋਏਗਾ ਆਪੇ ਉਹਦੇ ਹਿਸਾਬ ਨਾਲ ਦੇਈ ਆਵਾਂਗੇ।
ਅੱਛਾ ਅੱਛਾ ਹਮ, ਆਹੋ
ਸਕਾਲਰਸ਼ਿਪ ਵੀ ਉਹਨੂੰ ਮਿਲ ਜਾਣੀ ਹੈ ਸਰਕਾਰ ਵੱਲੋਂ।
ਆਹੋ ਚੱਲ ਅੱਛਾ, ਸਾਰੀਆਂ ਗੱਲਾਂ ਨਹੀਂ ਬਹੁਤੀ ਗੱਲ।
ਹਾਂ, ਆਉਣੀ ਵਾਲੀ ਹੈ ਬਸ, ਚਾਹ ਬਣਾਉਣੀ ਹੈ ਤੇਰੇ ਲਈ, ਲੈ ਕੇ ਆਈ ਮੈਂ ਬਸ।
ਕਿੰਨੇ ਕੁ ਵਜੇ ਆਉਂਦੀ ਹੁੰਦੀ? ਲਿਆ ਬਣਾ ਲਿਆ ਕੋਈ। ਆਹੋ ਪਤਾ ਹੁਣ ਨਾ ਮੈਂ ਤੇ ਆਈ ਸਾਂ, ਚੱਲ ਮੈਨੂੰ ਕਦੇ ਤੇ ਕਹਿੰਦੇ ਸੀ ਭੈਣੇ ਆ ਆ ਆ, ਹੁਣ ਘਰੇ ਪਰ ਮੇਰੇ ਵੀ ਬੱਚੇ ਨਾ ਨਾ ਕਹਿਣ ਵੀ ਭੂ ਮੰਮੀ ਤੂੰ ਕਿੱਧਰ ਜਾ ਕੇ ਇੰਨੀ ਜ਼ਿੰਮੇਵਾਰੀ ਨਾ ਕੁੜੀਆਂ ਦੀ ਲੈ। ਤੇ ਮੈਂ ਸੋਹਣੀ ਤਰ੍ਹਾਂ ਕੁੜੀ ਆਉਂਦੀ ਤੇ ਉਹਨੂੰ ਸਮਝਾਉਂਦੀ ਆ ਵੀ ਪੁੱਤ ਸੋਹਣੀ ਤਰ੍ਹਾਂ ਜਾਣਾ ਤੇ ਸੋਹਣੀ ਤਰ੍ਹਾਂ ਆਉਣਾ। ਤੇ ਭਾਬੀ ਦਾ ਵੀ ਮੇਰੀ ਦਾ ਇਰਾਦਾ ਵੀ ਮੇਰੀ ਕੁੜੀ ਪੜ੍ਹ ਪੁੜ ਜਾਵੇ ਤੇ ਜਾਵੇ, ਮਾਵਾਂ ਧੀਆਂ ਦੀ ਹੈਗੀ ਆ ਵੀ ਰਹਿ ਤੇ ਭਰਾ ਨੀ ਉਹ ਮੰਨਦਾ ਤੇ ਮੁੰਡਾ ਨੀ ਆਉਂਦੇ ਨੇ, ਤੇ ਉਹਨਾਂ ਨੂੰ ਵੀ ਸਮਝਾ ਦਾਂਗੇ। ਮੇਰਾ ਕਹਿਣਾ ਤੇ ਮੇਰਾ ਭਰਾ ਮੰਨ ਲੈਂਦਾ ਹੁੰਦਾ, ਤੇ ਕੁੜੀ ਨੂੰ ਵੀ ਸਮਝਾਵਾਂਗੀ, ਕਿਉਂ ਕੱਲ ਨੂੰ ਮੇਰੇ ਵੀ ਨਿਆਣੇ ਨੇ ਨਾ, ਫਿਰ ਨਿਆਣੇ ਕਹਿ ਦਿੰਦੇ ਮੰਮੀ ਤੂੰ ਜ਼ਿੰਮੇਵਾਰੀ ਕਾਹਨੂੰ ਲੈ ਕੇ ਆਈ ਹੈ, ਇਸ ਤਰ੍ਹਾਂ ਨਾ ਕਰ, ਜੇ ਨਹੀਂ ਮਾਮਾ ਪੜਾਉਂਦਾ ਤੇ ਰਹਿਣ ਦੇ, ਹੈਨਾ। ਤਾਂ ਚਲੋ ਅੱਛਾ, ਆਂਦੀ ਸੀ ਇੰਨੇ ਕੁ ਵਜੇ ਆ ਜਾਏਗੀ, ਆਈ ਨੀ ਜੇ ਕੁੜੀ। ਮੇਰਾ ਫੋਨ ਬੰਦ ਹੋਇਆ, ਹਾਏ ਦੱਸ।
ਮੰਮੀ,
ਹਾਂਜੀ,
ਕੀ ਕਰਦੇ ਹੋ?
ਮੈਂ ਤੇਰੀ ਭੂਆ ਲਈ ਚਾਹ ਲਿਆਈ ਹਾਂ।
ਭੂਆ ਆਏ ਨੇ?
ਹਾਂ, ਭੂਆ ਆਏ।
ਅੱਛਾ, ਲੈ ਭੂਆ ਨੇ ਤਾਂ ਮੈਨੂੰ ਦੱਸਿਆ ਵੀ ਨਹੀਂ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ।
ਲੋ, ਮੈਨੂੰ ਤੁਸੀਂ ਤਾਂ ਦੱਸਿਆ ਵੀ ਨਹੀਂ ਮੈਂ ਅੱਜ ਆਣਾ ਆ।
ਅੱਛਾ।
ਹਾਂਜੀ, ਸਤਿ ਸ਼੍ਰੀ ਅਕਾਲ ਭੂਆ ਜੀ, ਹੋਰ ਠੀਕ ਹੋ?
ਹਾਂ, ਸਤਿ ਸ੍ਰੀ ਅਕਾਲ। ਹਾਂ, ਠੀਕ ਹੈ, ਤੂੰ ਸੁਣਾ?
ਹਾਂਜੀ, ਆਪਾਂ ਵੀ ਠੀਕ ਠਾਕ।
ਹਾਂ
ਹੋਰ ਸਾਰੇ ਇੱਕ ਘਰੇ ਸਭ ਠੀਕ ਨੇ ਵੀਰੇ ਹੁਣੀ?
ਹਾਂ, ਸਭ ਠੀਕ ਠਾਕ ਨੇ, ਤੂੰ ਸੁਣਾ? ਮੇਰਾ ਫੋਨ ਹੀ ਬੰਦ ਹੋ ਗਿਆ ਹੈ।
ਹਾਂਜੀ, ਮੈਂ ਵੀ ਠੀਕ। ਦਿਖਾਓ ਭੂਆ ਜੀ, ਕੀ ਹੋ ਗਿਆ?
ਪਤਾ ਨਹੀਂ ਔਨ ਨਹੀਂ ਹੋਣ ਦਿਆ।
ਲੋ ਆਹ ਲਓ ਭੂਆ ਜੀ, ਆਹ ਵਾਲਾ ਚਾਰਜਰ ਲਾ ਕੇ ਵੇਖਦੇ ਆ ਮੰਮੀ ਦੇ ਫੋਨ ਦਾ।
ਨਹੀਂ, ਇਹ ਨਹੀਂ ਲੱਗਣਾ ਚਾਰਜ, ਤੇ ਮੈਂ ਘਰੋਂ ਲਾ ਕੇ ਲਿਆਈ ਸਾਂ। ਮੈਂ ਬੈਟਰੀ ਕੱਢ ਕੇ ਪਾਉਣੀ।
ਅੱਛਾ ਅੱਛਾ, ਆਂਦੇ ਆਂਦੇ, ਚਲੋ ਕੋਈ ਨਾ ਭੂਆ ਜੀ।
ਹਾਂ, ਹੋਰ ਠੀਕ ਠਾਕ ਤੇਰੀ ਪੜ੍ਹਾਈ ਚੱਲਦੀ?
ਆ ਲਓ,
ਹਾਂਜੀ ਹਾਂਜੀ ਭੂਆ ਜੀ, ਤੁਸੀਂ ਸੁਣਾਓ ਆਪਣੀ ਵੀਰੇ
ਆ ਲਓ ਚਾਹ,
ਹਾਂ
ਦੀ ਸੁਣਾਓ।
ਆ ਲਓ ਭੈਣ
ਹਾਂ, ਠੀਕ ਹੈ, ਅੱਛਾ।
ਮੰਮੀ ਚਾਹ ਬਣਾ ਕੇ ਲਿਆਏ ਨੇ?
ਜੀ, ਆ ਲਓ ਚਾਹ, ਪੀਓ ਚਾਹ।
ਅੱਛਾ, ਰੱਖ ਦੋ, ਰੱਖ ਦੋ, ਰੱਖ ਦੋ, ਚੱਲ ਕੋਈ ਨੀ। ਹਾਂ, ਲੈ ਜਾ।
ਹੋਰ ਭੂਆ ਜੀ ਸੁਣਾਓ?
ਹੋਰ ਠੀਕ ਹੈ ਪੜ੍ਹਾਈ?
ਹਾਂਜੀ ਹਾਂਜੀ ਭੂਆ ਜੀ, ਸਭ ਵਧੀਆ, ਠੀਕ ਠਾਕ, ਪੜ੍ਹਾਈ ਵਧੀਆ।
ਕਿਵੇਂ ਰਿਹਾ ਤੇਰਾ ਫਿਰ ਅੱਜ?
ਮੰਮੀ ਵਧੀਆ ਰਿਹਾ ਆ।
ਅੱਛਾ।
ਅੱਛਾ ਅੱਛਾ, ਹਾਂ, ਤੇ ਆਪਣਾ
ਹਾਂਜੀ। ਇੱਧਰ ਨੂੰ ਹੋ ਜਾਓ, ਕੂਲਰ ਦੇ ਅੱਗੇ ਹੋ ਜਾਓ।
ਹਾਂ, ਅੱਛਾ ਅੱਛਾ,
ਅੱਛਾ,
ਹਾਂਜੀ।
ਹਾਂ
ਹੋਰ? ਹਾਂ ਹਾਂਜੀ ਹਾਂਜੀ, ਕੂਲਰ ਦੇ ਅੱਗੇ ਹੋ
ਤੂੰ ਇੱਥੇ ਹੋ ਜਾ, ਮਾਂ ਨੂੰ ਵੀ ਬਹਿ ਲੈਂਦੇ ਆਪਣੀ
ਹਾਂ
ਜਾਂਦੀ ਆ, ਥੋੜਾ ਜਿਹਾ ਹਵਾ ਜੀ ਸਹੀ ਲੱਗਦੀ ਹੈ ਨਾ।
ਨੂੰ। ਚੱਲ। ਹਾਂ ਹਾਂ
ਹਾਂ, ਹੋਰ
ਹੋਰ ਹਾਂਜੀ ਮੰਮੀ ਵਧੀਆ।
ਹਾਂ,
ਹੋਰ
ਤੇ
ਪੜ੍ਹਾਈ ਪੜੂਈ ਠੀਕ ਹੈ?
ਸੁਣਾਓ ਭੂ? ਹਾਂਜੀ ਭੂਆ ਜੀ ਤੇ ਵਧੀਆ ਆ। ਮੇਰੇ ਮਾਰਕਸ ਵਗੈਰਾ ਸਕਾਲਰਸ਼ਿਪ ਸਾਰਾ ਵੇਖ ਕੇ, ਮੇਰੇ ਮਾਰਕਸ ਵਗੈਰਾ ਸਰਟੀਫਿਕੇਟ ਦੇਖ ਕੇ ਉਹਨਾਂ ਨੇ ਤੇ ਮੈਨੂੰ ਬਹੁਤ ਵਧੀਆ, ਮੇਰੇ ਕਿਹਾ ਵੀ ਬੱਚਾ ਅੱਛੀ ਹੈ ਕੁੜੀ, ਫਿਰ ਰੱਖ ਲਿਆ ਮੈਨੂੰ ਉਹਦੇ ਚ ਕਾਲਜ 'ਚ ਐਡਮਿਸ਼ਨ ਕਰ ਲਈ ਹੈ ਮੇਰੀ।
ਹਾਂ, ਅੱਛਾ।
ਤੇ ਨਾਲੇ ਸਕਾਲਰਸ਼ਿਪ ਮਿਲਿਆ ਕਰੇਗੀ। ਤੇ ਪਹਿਲਾਂ ਭੂਆ ਜੀ ਵੀਹ ਹਜ਼ਾਰ ਰੁਪਇਆ ਖਰਚਾ ਪਿਆ ਆ ਆਪਾਂ ਆਵੇ।
ਅੱਛਾ ਅੱਛਾ ਅੱਛਾ। ਹਾਂ, ਤੇ ਕੀ?
ਮੰਮੀ ਵੇਖ ਕੇ ਆਇਓ, ਕੋਈ ਆਇਆ ਬਾਹਰ?
ਮੈਂ ਵੇਖਾਂ ਬਾਹਰ ਦਰਵਾਜ਼ਾ ਗੇਟ
ਆਹੋ।
ਲੱਗ
ਖੜਕਿਆ ਆ।
ਆਹੋ, ਗੇਟ ਜਿਹਾ ਖੜਕਣ ਦਿਆ।
ਕੋਈ ਆਇਆ ਆ, ਕੂੜੇ ਵਾਲਾ ਆਇਆ ਲੱਗਦਾ।
ਆਹ।
ਆਹ ਦੇਖੋ ਭੂਆ ਜੀ।
ਹਾਂ,
ਆਇਆ ਵੀਹ ਵੀਹ ਹਜ਼ਾਰ ਰੁਪਏ ਦਾ ਪਹਿਲਾ ਖਰਚਾ। ਕੀ ਲੱਭਦੇ ਹੋ? ਆ ਜਾਓ।
ਅੱਛਾ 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 ਅੱਛਾ।
ਹਾਂਜੀ ਭੂਆ ਜੀ, ਪਹਿਲਾਂ ਕਹਿੰਦੇ ਵੀਹ ਹਜ਼ਾਰ ਦਾ ਖਰਚਾ ਤੇ ਦਸ।
ਕੋਈ ਨਾ ਪੁੱਤ, ਵੀਹ ਹਜ਼ਾਰ ਦਾ ਖਰਚਾ ਤਾਂ ਕੋਈ ਗੱਲ ਨਹੀਂ, ਦਸ ਕੁ ਦੀ ਤੇ ਮੈਂ ਮਦਦ ਕਰ ਦਾਂਗੀ, ਹੈਨਾ?
ਭੂਆ ਜੀ, ਹਾਂ ਬਸ ਭੂਆ ਜੀ ਮੇਰੇ ਦੱਸ ਕੇ ਦੀ।
ਤੇ ਕੋਈ ਨਾ ਕਰ ਦਾਂਗੀ। ਬਾਕੀ ਇਹ ਸੁਣ ਮੇਰੀ ਗੱਲ ਵੀ ਤੁਹਾਨੂੰ ਨਾ ਮੈਂ ਆਈ ਆ ਨਾ, ਤੇ ਮੈਂ ਹੁਣ ਤੇਰੇ ਪਿਓ ਨੂੰ ਕਵਾਂਗੀ ਤੇ ਭਰਾ ਨੂੰ ਕਵਾਂਗੀ।
ਹਾਂਜੀ ਭੂਆ ਜੀ। ਹਾਂਜੀ ਹਾਂਜੀ ਭੂਆ ਜੀ, ਇੱਕ ਵਾਰ ਤੁਸੀਂ ਕਹਿ ਦਿਓ, ਇੱਕ ਵਾਰ ਤੁਸੀਂ ਕਹਿ ਵੀਰੇ ਨੂੰ ਦੇ ਭਰਾ।
ਨਹੀਂ ਬੇ, ਕਹਿ ਤੇ ਮੈਂ ਦਾਂਗੀ, ਉਹ ਮੇਰੀ ਗੱਲ ਮੋੜਦਾ ਨਹੀਂ ਕਦੀ ਵੀ।
ਤਾਂ ਹੀ ਮੈਂ ਕਹਿੰਦੀ ਸੀ ਮੰਮੀ ਨੂੰ ਵੀ ਭੂਆ ਨੂੰ ਬੁਲਾਉਂਦੇ ਆ।
ਹੈਂ, ਤੇ ਤੂੰ ਰਹਿਣਾ ਇੱਜ਼ਤ ਨਾਲ, ਪਿਓ ਦੀ ਪੱਗ ਦਾ ਧਿਆਨ ਦੇਣਾ ਬਸ।
ਭੂਆ ਜੀ ਮੈਂ ਜ਼ਰੂਰ ਪਿਓ ਦੀ ਪੱਗ ਪਹਿਲੋਂ ਪਿਆ, ਪਹਿਲਾਂ ਆਪਾਂ ਪਿਓ ਦੀ ਪੱਗ ਦਾ ਖਿਆਲ ਕਰਾਂਗੇ, ਭਰਾ ਦਾ।
ਪਿਓ ਦੀ ਤੇ ਭਰਾ ਦੀ, ਜਿਹੜਾ ਭਰਾ ਹੁੰਦਾ ਵੀ ਪਿਓ ਹੀ ਹੁੰਦਾ ਆ, ਵੱਡਾ ਭਰਾ ਆ ਤੇਰਾ।
ਹਾਂਜੀ। ਹਾਂਜੀ, ਪਿਓ ਦੀ ਤੇ ਭਰਾ ਦੀ ਪਹਿਲਾਂ ਪੱਗ, ਆਪਣਾ ਬਾਅਦ ਚੋਂ, ਪੜ੍ਹਾਈਆਂ ਬਾਅਦ ਚੋਂ ਨੇ, ਪਹਿਲਾਂ ਇੱਜ਼ਤ ਤੇ।
ਆਹੋ ਆਹੋ ਆਹ ਉਹ ਜਾ ਇਹ ਜਾਣਾ ਨਾ ਤੁਸੀਂ ਤੇ ਐ ਸੋਹਣਾ ਵਾਲਾ ਸੂਟ ਪਾ ਕੇ, ਕੁੜੀਆਂ ਵੇ ਕਿੱਡਾ ਸੋਹਣਾ ਤੂੰ ਪਾਇਆ ਇਸ ਤਰ੍ਹਾਂ ਦੇ।
ਹਾਂ ਭੂਆ ਜੀ, ਆ ਵੇਖੋ, ਮੇਰੇ ਕੋਲ ਜ਼ਿਆਦਾਤਰ ਭੂਆ ਜੀ ਏਦਾਂ ਦੇ ਹੀ ਨੇ, ਲੰਬੇ ਲੰਬੇ।
ਆਹੋ, ਕੋਈ ਆਊਟ ਫੈਸ਼ਨ ਨਹੀਂ ਕਰਕੇ ਜਾਣਾ, ਜਿਹੜਾ ਕਿਸੇ ਨੂੰ ਵੀ ਗਲੀ ਮਹੱਲੇ ਨੂੰ ਵੀ ਪਤਾ ਹੋਵੇ ਵੀ ਧੀ ਇਹਨਾਂ ਦੀ ਜਾਂਦੀ ਸੋਹਣੀ ਤਰ੍ਹਾਂ ਪੜਨ ਲਈ, ਹੈਨਾ?
ਨਹੀਂ ਨਹੀਂ ਭੂਆ ਜੀ। ਹਾਂਜੀ ਹਾਂਜੀ ਭੂਆ ਜੀ, ਆਪਾਂ ਪੜ੍ਹਨ ਜਾਣਾ ਆ।
ਵੀ ਐਵੇਂ ਐਵੇਂ ਪੁੱਤ ਲੱਲੇ ਭੱਬੇ ਲਾ ਕੇ ਵਾਲ ਵੂਲ ਇੱਧਰ ਉੱਧਰ ਨਹੀਂ ਛੱਡ ਕੇ।
ਚਾਹ ਪੀ ਲਾ ਭੈਣ,
ਹਾਂਜੀ।
ਆ ਭਾਬੀ, ਤੂੰ ਵੀ ਮੇਰਾ ਗੱਲ ਸੁਣ।
ਚਾਹ ਪੀ ਲੈ। ਨਹੀਂ ਨਹੀਂ ਨਹੀਂ, ਬਣਾਈ ਕੋਈ ਨਹੀਂ, ਤੁਸੀਂ ਪੀ ਲਓ ਤੇ ਆਪਾਂ ਪੀ ਲੈਨੇ, ਤੂੰ ਪੀ ਲੈ, ਫਿਰ ਮੈਂ ਬਾਅਦ ਚ ਬਣਾ ਲੂੰ।
ਹੈਂ,
ਕੋਈ ਨਾ ਮੰਮੀ, ਤੁਸੀਂ ਪੀ ਲਓ।
ਪੀਲਾ ਪੀਣੀ ਤੇ
ਕੋਈ ਨਹੀਂ, ਬਾਅਦ ਚ ਕਰ ਲਵਾਂਗੇ।
ਨਹੀਂ ਕੋਈ ਨਹੀਂ।
ਵੇ ਭਾਬੀ, ਮੈਂ ਵੀ ਇਹਨੂੰ ਅਮ, ਕੁੜੀ ਨੂੰ ਕਿਹਾ ਆ, ਕਹਿੰਦੀ ਭੂਆ ਵੀਹ ਹਜ਼ਾਰ ਦਾ ਖਰਚਾ ਆ।
ਹਾਂਜੀ।
ਮੈਂ ਕਿਹਾ ਚੱਲ ਵੀਹ ਹਜ਼ਾਰ ਦਾ ਖਰਚਾ ਦੱਸ ਕੇ ਮੈਂ ਕਰ ਦਾਂਗੀ। ਹੈਂ, ਮੈਨੂੰ ਮੇਰੇ ਕਿਹੜੇ ਮੇਰੇ ਭਰਾ ਨੇ ਰੱਖਣੇ ਨੇ ਪੈਸੇ, ਹੈਂ?
ਹਾਂਜੀ ਭੂਆ ਜੀ, ਆਪਾਂ ਦੇ ਦਾਂਗੇ, ਡੈਡੀ ਨੇ ਆਪੇ ਦੇ ਦੇਣੇ ਨੇ।
ਤੇ ਮੈਂ ਕਿਹਾ ਉਹ ਅੱਗੇ ਮੇਰੀ ਗੱਲ ਮੋੜਦਾ ਕੋਈ ਨੀਗਾ, ਮੇਰਾ ਭਰਾ ਵੀ ਤੇ ਭਤੀਜਾ ਵੀ।
ਹਮ।
ਤੇ ਮੇਰੀ ਸੁਣ ਲੈ ਪਹਿਲੋਂ ਗੱਲ। ਤੇ ਮੈਂ ਕਿਹਾ ਤੂੰ ਵੀ ਇੱਜ਼ਤ ਕਰ- ਰੱਖਣੀ, ਉਹ ਪੱਗ ਦਾ ਧਿਆਨ, ਭਰਾ ਜਿਹੜਾ ਹੁੰਦਾ ਹੈ, ਉਹ ਵੀ ਪਿਓ ਹੀ ਆ।
ਹਾਂਜੀ ਹਾਂਜੀ ਭੂਆ ਜੀ, ਪਹਿਲਾਂ ਪਿਓ ਦੀ ਪੱਗ ਤੇ ਫਿਰ ਮੈਂ ਤੁਹਾਨੂੰ ਕਿਹਾ ਨਾ ਮੇਰੀ ਪੜ੍ਹਾਈ ਬਾਅਦ ਚ, ਪਹਿਲਾਂ ਪਿਓ ਦੀ ਤੇ।
ਉਹਨਾਂ ਦੀ ਪੱਗ ਦਾ ਧਿਆਨ ਦੇਣਾ। ਆ ਜਿਹੜੀ ਲਾਈ ਆ ਨਾ, ਇਹ ਨਹੀਂ ਲਾ ਕੇ ਜਾਣੀ।
ਠੀਕ ਹੈ ਭੂਆ ਜੀ।
ਅੱਜ ਲਾਈ ਆ, ਮੁੜ ਕੇ ਨਹੀਂ ਮੈਂ ਸੁਣਨਾ ਚਾਹੁੰਦੀ ਇਹ ਗੱਲਾਂ।
ਹਾਂਜੀ।
ਸਾਰੀ ਜ਼ਿੰਮੇਵਾਰੀ ਅਗਲੀ ਨੇ ਚੁੱਕੀ ਆ, ਜਾਓ
ਆਹੋ,
ਕੋਈ ਨਾ ਭੂਆ ਜੀ, ਤੁਸੀਂ ਕਿ ਜਿੱਦਾਂ ਕਹੋਗੇ ਮੈਂ ਉਦਾਂ ਹੀ
ਤੇ ਜਾਣ ਹੀ ਨਹੀਂ ਦਿੰਦੇ।
ਸੋਹਣੇ
ਉਹ ਕਹਿੰਦੇ
ਜਾਵਾਂਗੀ।
ਬੜੇ ਕੱਪੜੇ ਪਾ ਕੇ ਸੋਹਣਾ ਬੜਾ ਮਹੱਲਾ ਵੀ ਜਿਹੜਾ ਕਵੇ ਵੀ ਸੋਹਣੀ ਬੜੀ ਕੁੜੀ ਬਣ ਕੇ ਜਾਣ ਡਈ ਆ। ਆ ਨਹੀਂ ਲਾਉਣੀ ਬਿਲਕੁਲ ਵੀ।
ਠੀਕ ਹੈ ਭੂਆ ਜੀ।
ਇਹ ਬੜਾ ਸਮਾਂ ਪਿਆ ਪੁੱਤ, ਲਾਇਓ। ਜਦੋਂ ਚੰਗੇ ਆਪਣੇ ਘਰਾਂ 'ਚ ਹੋ ਜਾਓਗੇ, ਵਿਆਹੇ ਵਰੇ ਜਾਓਗੇ, ਸਮਾਂ ਆ, ਸਮੇਂ ਨਾਲ ਲਾਈ ਦੀਆਂ ਨੇ। ਪਹਿਲਾਂ ਕੋਈ ਵੀ ਨਹੀਂ ਸੀ ਕੁੜੀਆਂ ਨੂੰ ਪਤਾ ਹੁੰਦਾ। ਅੱਜ ਕੁ- ਅਮ ਅਸੀਂ ਸੂਟ ਨੂੰ ਤਰਸਣਾ ਵਿਆਹ ਸ਼ਾਦੀ ਹੋਣੇ। ਅੱਜ ਕੱਲ੍ਹ ਦੇ ਸਮੇਂ 'ਚ ਉਹੋ ਜਿਹੇ ਅਮ, ਵਿਆਹੀਆਂ ਨਹੀਂ ਪਾਉਂਦੀਆਂ ਜਿਹੋ ਜਿਹੇ ਕੁਆਰੀਆਂ ਪਾਉਂਦੀਆਂ ਨੇ, ਫਿਰ ਵਰੀ ਨੂੰ ਕੀ ਜਾਣਨਾ ਇਹਨਾਂ ਨੇ।
ਪਹਿਲਾਂ ਤਾਂ ਭੈਣ ਵਰੀ ਨੂੰ ਕੀ ਜਾਣਨਾ ਆ।
ਸਾਨੂੰ ਤਾਂ ਵਿਆਹਾਂ ਦੀਆਂ ਵਰੀਆਂ 'ਚ ਸ਼ੌਂਕ ਹੁੰਦਾ ਸੀ ਸੋਹਣੇ ਸੂਟਾਂ ਦਾ।
ਤੇ ਅਸੀਂ ਸਿਰ ਵਾਹੁਣਾ ਤੇ ਇੰਜ ਕਰਕੇ ਵਾਹ ਲੈਣਾ ਤੇ ਸਾਡੇ ਭਰਾ ਨੇ ਖਿਲਾਰ ਦੇਣਾ।
ਆਹੋ,
ਉਹਦਾ ਥੱਲੇ ਜੇ ਪੱਟੀਆਂ ਜਿਹੀਆਂ ਕਰਕੇ ਕਰਦੀਆਂ ਸੀ।
ਪੱਟੀਆਂ ਪਾਉਂਦੀਆਂ, ਕਹਿੰਦੇ ਅਸੀਂ ਆ ਕਿਉਂ ਕੀਤੀਆਂ ਨੇ।
ਸਾਡੇ ਭਰਾ ਨੇ ਖਿਲਾਰ ਦੇਣਾ, ਕਹਿਣਾ ਆਹ ਕੀ ਕੀਤਾ ਆ।
ਆਹ ਆਹੋ,
ਤੇ ਚੱਲ ਤੂੰ ਕਰ ਹੁਣ ਦਸ ਹਜ਼ਾਰ ਤੇ ਤੇਰੀ ਭੂਆ ਨੇ ਦੇ ਦੇਣਾ ਆ, ਤੇ ਪੰਜ ਪੰਜ ਹਜ਼ਾਰ ਕਰਕੇ ਆਪਾਂ ਦੋ ਵਾਰੀ ਦੇ ਦਾਂਗੇ, ਠੀਕ ਆ।
ਹਾਂਜੀ ਹਾਂਜੀ। ਹਾਂਜੀ।
ਉਹ ਤੇ ਕੋਈ ਨਾ ਮੇਰੇ ਭਰਾ ਪੇ, ਤੂੰ ਕਾਹਨੂੰ ਟੈਨਸ਼ਨ ਲੈਨੀ।
ਤੇ ਬਾਕੀ ਤੇਰੀ ਸਕਾਲਰਸ਼ਿਪ ਵੀ ਆ ਜਾਣੀ ਆ ਤੇ ਫੀਸ ਵੀ ਤੇਰੀ ਆਉਣੀ।
ਆ
ਮੰਮੀ, ਉਹ ਤੇ ਚਲੋ ਟੈਨਸ਼ਨ ਨਾ ਕਰੋ, ਪਹਿਲਾਂ ਦੀ ਆਪਾਂ ਉਹ ਤੇ ਬਾਅਦ ਦੀ ਗੱਲ ਹੈ ਨਾ, ਤੇ ਸਕਾਲਰਸ਼ਿਪ ਤੇ ਆ ਹੀ ਜਾਣੀ ਹੈ ਤੇ ਸਾਲ ਬਾਅਦ ਜਾਂ ਛੇ ਮਹੀਨੇ ਬਾਅਦ ਆਉਂਦੀ ਹੈ।
ਹਾਂ ਹਾਂ, ਚਲੋ ਫਿਰ ਠੀਕ ਹੈ। ਹੈਂ, ਤੇ ਹੁਣ ਆਪਣਾ ਖਿਆਲ ਕਰਨਾ ਆ।
ਹਾਂਜੀ
ਐ ਬਸ ਇਹ ਆ ਕਿ ਮੇਰਾ ਵੀ ਮੇਰੇ ਵੀ ਪਿੱਛੇ ਤੈਨੂੰ ਪਤਾ ਹੈ, ਤੇਰੇ ਭਰਾ ਨੇ ਜਿਹੜੇ ਉਹ
ਹਾਂ
ਹਾਂਜੀ ਹਾਂਜੀ।
ਕਹਿ ਲੈਣਗੇ ਅਹ, ਅਹ, ਅੱਬਲ ਤੇ ਮੈਨੂੰ ਪਤਾ ਹੀ ਆ, ਕੋਈ ਗੱਲ ਹੋ ਬਾਤ ਹੋਵੇ ਤਾਂ ਕਹਿਣਗੇ ਲੈ ਮੰਮੀ ਤੂੰ ਵੀ ਉੱਥੇ ਗਈ ਸਾਂ, ਤੂੰ ਮਾਮੇ ਨੂੰ ਮਜਬੂਰ ਕੀਤਾ, ਉਹਨੂੰ ਵੀਰੇ ਨੂੰ ਮਜਬੂਰ
ਆਹੋ ਆਹੋ, ਇਹ ਤਾਂ ਹੈ ਹੀ ਆ ਇਹ ਤੇ।
ਹਾਂਜੀ ਹਾਂਜੀ,
ਕੀਤਾ ਤੇ ਇਸ ਤਰ੍ਹਾਂ
ਹਾਂ
ਫਿਰ ਸਾਰੇ ਮੇਰੇ ਗੱਲ ਪੈਂਦੇ।
ਕੀਤਾ ਤੇ ਕੱਲ ਨੂੰ ਕਿਉਂ ਤੂੰ ਕੀਤਾ ਇਸ ਤਰ੍ਹਾਂ, ਇਹੋ ਜਿਹੀਆਂ ਗੱਲਾਂ ਕਿਉਂ
ਹਾਂ।
ਨਹੀਂ ਭੂਆ ਜੀ, ਤੁਸੀਂ ਏਦਾਂ ਦੀ ਗੱਲ ਸੋਚੋ ਨਾ ਨਾ ਏਦਾਂ ਦੀ ਤੇ ਗੱਲ ਦਿਮਾਗ 'ਚ ਆਪਣੇ ਤੁਸੀਂ
ਕੀਤੀਆਂ। ਆਹ ਆਹੋ, ਪਹਿਲੇ ਸਮੇਂ
ਆ ਵਿਖਾਇਆ ਤੈਨੂੰ ਕਿੰਨਾ ਕੀ ਹਿਸਾਬ ਕਿਤਾਬ ਲਿਖਿਆ ਹੈ?
ਕੱਢ ਹੀ ਦਵੋ। ਹਾਂਜੀ ਮੰਮੀ, ਮੈਂ ਦੱਸਤਾ ਭੂਆ ਜੀ ਨੂੰ।
ਮੈਂ ਫੋਨ ਕੀਤਾ ਸੀ, ਕਹਿੰਦਾ ਨੇ ਆਇਆ ਮੰਮੀ ਦਾ ਫੋਨ।
ਹਾਂਜੀ ਹਾਂਜੀ, ਮੈਂ ਭੂਆ ਜੀ ਨੂੰ ਦਿਖਾਤਾ ਹੈ ਕਿ ਏਦਾਂ ਸਾਰਾ ਖਰਚਾ ਆਇਆ ਹੈ, ਸਲਿੱਪ ਬਣਾਤੀ ਹੈ।
ਸੁਣ ਮੇਰੀ ਗੱਲ, ਤੂੰ ਪਾਲੇ ਚੜਦੀ ਏ। ਇਹ ਨਾ ਮੇਰੀ ਸੁਣ ਗੱਲ, ਪਹਿਲੇ ਸਮੇਂ ਵਾਂਗੂ ਤੂੰ ਰਹਿਣਾ, ਜਿਸ ਤਰ੍ਹਾਂ ਪਹਿਲਾਂ ਸਾਡਾ ਸਮਾਂ ਸੀ, ਪੀਂਘ ਪੈਂਦੀ ਸੀ ਨਾ, ਅੱਜ ਕੱਲ ਤੇ ਉਹ ਸਮੇਂ ਹੀ ਨਹੀਂ ਹੈਗੇ।
ਹਾਂਜੀ
ਪਹਿਲਾਂ ਕੁੜੀ ਦਾ ਵਿਆਹ ਹੁੰਦਾ ਸੀ ਤੇ ਪਹਿਲੇ ਸਾਉਣ ਤੇ ਜੀਜੇ ਨੇ ਰੱਸੇ ਦੇ ਕੇ ਜਾਣੇ ਤੇ ਅਸੀਂ
ਹਾਂਜੀ
ਨੀ ਕੱਚੇ ਘਰ ਹੈ, ਕੱਚੀਆਂ ਦੀਵਾਰਾਂ, ਪੀਂਘਾਂ ਪਾਉਣੀਆਂ।
ਰਲ ਕੇ ਰਲ ਕੇ ਅਸੀਂ ਪੀਂਘਾਂ ਪਾਉਣੀਆਂ ਰਲ ਕੇ। ਹੈਂ,
ਪੀਂਘ ਅਸੀਂ ਪਾਉਣੀ ਤੇ ਪੀਂਘ ਪਾਉਣੀ ਤੇ ਪਹਿਲਾਂ ਕੀੜਾ ਬਿਠਾਉਣਾ ਉਹ ਫੱਟੀ ਤੇ, ਕਹਿਣਾ ਕੀੜੇ ਨੂੰ ਹੂਟਾ ਦੋ ਪਹਿਲਾਂ।
ਹਾਂਜੀ ਹਾਂਜੀ।
ਆਹ ਕੀੜੇ ਨੂੰ ਇਹੋ ਜਿਹੇ ਹੈਂ।
ਬੜੇ ਅਸੀਂ ਉਹ ਕੀਤੇ ਨੇ।
ਸਾਡੇ ਵਾਰੀ ਜਿਸ ਤਰ੍ਹਾਂ ਦਾ ਸਾਡਾ ਸਮਾਂ ਸੀ ਨਾ, ਉਸ ਸਮੇਂ ਦੇ ਅਨੁਸਾਰ ਰਹਿਣਾ।
ਹਾਂ
ਅਸੀਂ ਪਿਓ ਤੋਂ ਵੀ ਡਰਦੇ ਸਾਂ, ਭਰਾਵਾਂ ਤੋਂ ਵੀ ਡਰਦੇ ਸਾਂ, ਮਾਮਿਆਂ ਤੋਂ ਵੀ ਡਰਦੇ ਸਾਂ, ਚਾਚੇ ਤਾਇਆਂ ਤੋਂ ਵੀ, ਗਲੀ ਮਹੱਲੇ ਦੇ ਮੁੰਡੇ ਸੀ ਨਾ ਜਿਹੜੇ ਭਰਾ ਸਾਡੇ ਸੀ, ਉਹਨਾਂ ਤੋਂ ਵੀ ਡਰਦੇ ਸਾਂ ਵੀ
ਚਲੋ ਠੀਕ ਆ। ਹੈਂ, ਆ ਲਓ ਰੱਖ ਲਓ ਪਰਸੀ ਰੱਖ ਲਓ। ਹਾਂ,
ਹਾਂਜੀ ਹਾਂਜੀ ਭੂਆ ਜੀ, ਇਹ ਇਹ
ਸਾਡੇ ਭਰਾ ਗਲੀ ਦਾ ਮੁੰਡਾ ਲੰਘ ਗਿਆ ਫਲਾਣਾ ਭਰਾ।
ਅੱਜ ਕੱਲ ਤੇ ਭਰਾਵਾਂ ਤੋਂ ਨਹੀਂ ਡਰਦੀਆਂ, ਤਾਂ ਅਸੀਂ ਤੇ ਮੁਹੱਲੇ ਦੇ ਭ- ਮੁੰਡਿਆਂ ਦੇ ਭਰਾਵਾਂ ਤੋਂ ਡਰਦੇ ਸੀ ਵੀ ਸਾਡੇ ਘਰ ਆਏ ਹੈ ਹੀ ਨਹੀਂ ਸੀ ਗੱਲ, ਤੇ ਅਸੀਂ ਡ- ਡਰਨਾ ਕੀ ਸੀ।
ਨਾ ਉਂਝ ਹੀ ਇਕੱਠੇ ਹੋਏ ਹੋਣਾ ਪੀਂਘ ਝੂਟਣਾ ਤੇ ਕਹਿਣਾ ਮਹੱਲੇ ਦਾ ਸਾਡੇ ਦਾ ਨਾ ਮੈਂ ਵੀਰ ਲੰਘ ਗਿਆ, ਨਾਂ ਲੈ ਕੇ ਕਹਿਣਾ ਆਏ ਕਿਤੇ ਕਹੇਗਾ, ਕਿਤੇ ਕਹਿ ਨਾ ਦਵੇ ਵੀ ਉੱਥੇ ਉਹ ਦੂਜੇ ਮੁੰਡੇ ਵੀ ਖਲੋਤੇ ਸੀ ਤੇ ਭੈਣਾਂ ਖਲੋਤੀਆਂ ਸੀ।
ਹਾਂ ਹਾਂ, ਹੋਰ ਕੀ। ਹਾਂ ਹਾਂ ਹਾਂ।
ਕਹਿ ਵੀ ਦਿੰਦੇ ਸੀ, ਆਵਾਜ਼ ਮਾਰ ਕੇ ਕਹਿਣਾ, ਭੈਣ ਚਲੋ ਘਰ ਨੂੰ।
ਚਲੋ ਘਰ ਨੂੰ।
ਹਾਂਜੀ।
ਤੇ ਅੱਜ ਕੱਲ ਤੇ ਮਾਮੇ ਮਾਮੇ ਨਾਨੇ
ਮੰਨਦੀਆਂ ਸਾਂ ਸੀ।
ਮੰਨਦੇ।
ਦਾ ਕੋਈ ਗੱਲ ਨਹੀਂ ਸਹਿੰਦਾ ਹੈਗਾ। ਉਦੋਂ ਤੇ ਮਾਮੇ ਮਾਰ ਦਿੰਦੇ ਸੀ ਚਪੇੜਾਂ ਮੂੰਹ ਤੇ।
ਆਹੋ।
ਚੱਲ ਅੱਛਾ ਫਿਰ ਹੈਂ, ਠੀਕ ਹੈ, ਉੱਠ ਕੇ ਕੰਮ ਕਾਰ ਕਰੋ, ਭੂਆ ਆਈ ਹੈ, ਰੋਟੀ ਪਾਣੀ ਕੁਝ
ਹਾਂਜੀ ਹਾਂਜੀ।
ਆਹ ਜਾ।
ਚ- ਚੁੱਲ੍ਹੇ ਚੌਂਕੇ ਦਾ ਕਰੋ, ਰੋਟੀ
ਆਹ।
ਹਾਂਜੀ ਹਾਂਜੀ।
ਪਾਣੀ ਕਰੋ ਤੇ
ਆਹ।
ਦੱਸੋ ਭੂਆ ਜੀ, ਕੀ ਬਣਾਵਾਂ ਫਿਰ?
ਫਿਰ ਆਪਣਾ ਇਹ
ਤੁਸੀਂ ਦੱਸੋ ਆਪ ਹੀ।
ਘੀਆ ਬਣਾ ਲਈਏ ਤੇ ਕਾਲੀਆਂ ਤੋਰੀਆਂ ਵੀ ਪਈਆਂ ਨੇ, ਕਾਲੀਆਂ ਤੋਰੀਆਂ ਵੀ ਪਈਆਂ ਨੇ, ਘੀਆ ਵੀ ਪਿਆ ਆ।
ਘੀਆ ਬਣਾਉਣਾ, ਕੱਦੂ ਬਣਾਉਣਾ?
ਜੋ ਮਰਜ਼ੀ ਬਣਾ ਲੈ, ਜਾਂ ਘਰ ਦਾ ਕੰਮ ਪ੍ਰੋਪਰ ਮਾਂ ਨਾਲ ਕਰਨਾ
ਕਾਲੀਆਂ ਤੋਰੀਆਂ ਬਣਾਉਂਦੇ ਆ।
ਹਾਂ
ਆਣ ਕੇ।
ਕਾਲੀਆਂ ਤੋਰੀਆਂ ਬਣਾਉਂਦੇ ਆ ਮੈਂ ਤੇ ਕਹਿੰਦੀ ਆ।
ਹਾਂ, ਕਾਲੀਆਂ ਤੋਰੀਆਂ ਬਣਾ ਲਾ, ਆਲੂ ਪਾ ਲਈ, ਬੱਚੇ ਤੇ ਆਲੂ ਲੈਂਦੇ ਨੇ।
ਹਾਂਜੀ ਹਾਂਜੀ।
ਚਲੋ ਠੀਕ ਹੈ, ਚਲੋ ਜਾਓ ਬਣਾਓ।
ਹਾਂਜੀ ਹਾਂਜੀ।
ਚਲ ਆ ਭੈਣ, ਆਪਾਂ ਜਰਾ ਇੱਧਰ ਨੂੰ।
ਆਹ, ਇਹ ਮਾਂ ਨਾਲ ਬਰੋਬਰ ਕੰਮ ਕਰਿਆ ਕਰੀ,
ਹਾਂ,
ਹਾਂਜੀ ਭੂਆ ਜੀ, ਮੈਂ ਤੇ ਸਾਰਾ ਕੰਮ ਕਰਵਾ, ਪੁੱਛੋ ਮੰਮੀ ਨੂੰ।
ਜਿਹੜਾ ਤੇਰਾ ਪਿਓ ਵੀ ਖੁਸ਼ ਹੋਵੇ ਵੀ ਲੈ ਮੇਰੀ ਮੇਰੀ ਧੀ ਜਾਂਦੀ ਹੈ ਤੇ ਘਰ ਦਾ ਵੀ ਜਾ ਲੈ ਜਾ, ਪਰ ਤੂੰ ਉੱਠ।
ਇਹਨੇ ਅ, ਅਜੇ ਇਹ ਰਹੇਗੀ ਅਜੇ।
ਹਾਂਜੀ ਹਾਂਜੀ ਹਾਂਜੀ,
ਹਾਂ।
ਆ ਹੂੰ
ਕੋਈ ਨਾ ਭੂਆ ਜੀ ਤੇ ਰਹਿ ਹੈਲੋ ਭੂਆ ਜੀ, ਮੈਂ ਬਣਾ ਕੇ ਲਿਆਉਂਦੀ ਸਬਜ਼ੀ ਸੁਬਜ਼ੀ ਬਣਾ।
ਸਬਜ਼ੀ ਸੁਬਜ਼ੀ ਕਰੋ ਹੈਨਾ, ਤੇ ਆਪਣਾ ਤੋਰੀਆਂ ਮੈਨੂੰ ਹੀ ਦੇ ਜਾ।
ਹਾਂ। ਆਹੋ।
ਹਾਂਜੀ ਠੀਕ ਹੈ।
ਚੱਲ ਠੀਕ ਆ, ਤੂੰ ਆ ਗਈ ਹੈ ਨਾ, ਤੇ ਮੈਂ ਤਾਂ ਉਹਨਾਂ ਨੂੰ ਕਿਹਾ ਤੇ ਹੈਗਾ ਸੀ, ਉਹਨਾਂ ਨੂੰ ਪਤਾ ਵੀ ਆ ਵੀ ਜਾਂਦੀ ਆ, ਪਰ ਉਹਨਾਂ ਨੇ ਜਵਾਬ ਨਹੀਂ ਮੈਨੂੰ ਕੋਈ ਦਿੱਤਾ ਸੀ।
ਹਾਂ। ਹਾਂ।
ਤੇ ਚੱਲ ਇਹ ਕਹੀ ਸੀ ਭੂਆ ਆ ਜਾਏਗੀ ਨਾ, ਤੇ ਭੂਆ ਨੂੰ ਕਹਾਂਗੇ, ਭੂਆ ਮੰਨ ਜੇਗੀ।
ਤਾਂ ਕੋਈ ਨਾ, ਕੋਈ ਨਾ, ਮੇਰੀ ਮੇਰੀ ਮਨ ਮੇਰੀ ਨੀ ਮੇਰਾ ਭਰਾ ਮੋੜਦਾ। ਹਾਂ।
ਘਰ ਕਹਿੰਦੀ ਮੈਂ ਤੇ ਉਹਨਾਂ ਚਿਰ ਨਾ ਤੇ ਮੈਂ ਕਰਵਾਵਾਂ ਵਿਆਹ, ਤੇ ਮੈਂ ਕਿਹਾ ਉਹ ਤੇ ਥੱਪੜੋ ਥੱਪੜੀ ਘੜ ਦੇਣਗੇ ਇਹਨੂੰ ਵੀ ਵਿਆਹ ਕਿਉਂ ਨਹੀਂ ਕਰਾਉਂਦੀ ਹੈ।
ਆਹੋ। ਵਿਆਹ ਨਹੀਂ ਕਰਾਉਂਦੀ। ਆਹੋ।
ਤੇ ਇਹ ਕਹਿੰਦੀ ਮੈਂ ਪੜ੍ਹਨਾ,
ਆਹੋ।
ਆਪਾਂ ਸਬਜ਼ੀ ਬਣਾਉਂਦੇ ਆ
ਪੜ੍ਹਨਾ ਆ।
ਕਹਿੰਦੀ
ਚਲੋ ਅੱਛਾ ਕੋਈ ਨਾ, ਮੈਂ
ਭੂਆ ਜੀ।
ਮੈਂ ਚਾਰ ਸਾਲ।
ਸਮਝਾ ਦੂੰਗੀ, ਮੈਂ ਸਮਝਾ ਦੂੰਗੀ, ਮੁੰਡੇ ਨੂੰ ਵੀ ਸਮਝਾ ਦੂੰਗੀ ਤੇ ਵੀਰ ਨੂੰ ਵੀ ਸਮਝਾ ਦੂੰ।
ਹਾਂ ਹਾਂ
ਕੋਈ ਨਾ, ਸਮਝ ਜਾਣਾ ਉਹਨੇ, ਕਹਿਣਾ ਚੱਲ ਕੋਈ ਨਾ ਭੈਣ, ਜਿਵੇਂ ਤੂੰ ਕਹਿੰਦੀ ਏ ਵੀ ਜ਼ਿੰਮੇਵਾਰੀ ਪੂਰੀ ਤੂੰ ਲੈ, ਜਿਵੇਂ ਤੂੰ ਕਹਿੰਦੀ ਉਤਰੇ ਕਰਾਂਗੇ, ਕੋਈ ਗੱਲ
ਹਾਂ, ਚੱਲ ਕੋਈ ਨੀ। ਹਾਂ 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 ਆਹ ਜ਼ਿੰਮੇਵਾਰੀ ਆਹ ਤੇ ਬਾਰਾਂ ਪੜ੍ਹ ਗਈ ਆ, ਤੇ ਬਾਰਾਂ ਪੜ੍ਹੀਆਂ ਕਿਹੜੇ ਕੰਮ ਹੈ ਬਾਰਾਂ ਪੜ੍ਹੀਆਂ ਨੂੰ ਅੱਜ ਕੱਲ? ਜੇ ਬਾਰਾਂ ਪੜ੍ਹ ਕੇ ਨਹੀਂ ਬਾਰਾਂ ਵੀ ਨਹੀਂ ਬਾਰਾਂ ਨਹੀਂ, ਬਾਰਾਂ ਪੜ੍ਹ ਕੇ, ਉਹ ਮੇਰੀ ਗੱਲ ਸੁਣ, ਅਨਪੜ੍ਹ ਨਹੀਂ, ਬਾਰਾਂ ਪੜ੍ਹ ਕੇ ਜੇ ਕੰਪਿਊਟਰ ਕੋਰਸ ਵੀ ਕਰ ਲੇਗੀ ਤੇ ਜ਼ਿਆਦਾ ਤੋਂ ਜ਼ਿਆਦਾ ਦਸ ਹਜ਼ਾਰ ਪੰਦਰਾਂ ਦੇ ਦਿੰਦੇ ਨੇ ਕੰਪਿਊਟਰ ਕੋਰਸ ਵਾਲੇ ਨੂੰ, ਹੋਰ ਕਿੰਨਾ ਕੁ ਦਿੰਦੇ ਨੇ?
ਨਹੀਂ। ਨਹੀਂ, ਪੜ੍ਹਾਈ ਪੜ੍ਹਾਈ ਤੇ ਪੜ੍ਹਾਈ ਆ, ਬਾਰਾਂ ਪੜ੍ਹੀ ਵੀ ਸਹੀ ਆ, ਕੋਈ ਅਨਪੜ੍ਹ ਤੇ ਨਹੀਂ ਨਾ। ਆਹ। ਆਹ। ਆਹੋ ਆਹੋ। ਆਹ।
ਉਹ ਪੂਰਾ ਕੀਤਾ ਹੋਵੇ ਤੇ ਤਾਂ ਭੈਣੇ ਜ਼ਿਆਦਾ ਕਲਰਕ ਦੀਆਂ ਨੌਕਰੀਆਂ ਇੱਧਰ ਉੱਧਰ ਤਾਂ ਮਿਲਦੀਆਂ ਨੇ।
ਆਹੋ। ਆਹੋ ਆਹੋ।
ਆ ਤੇ ਆਪਾਂ ਇਹ ਕੰਮ ਕਰੀਏ ਤੇ ਚਲੋ ਉਧਰ ਜਾਂਦੇ ਆ, ਦੂਜੇ ਕਮਰੇ ਚ ਆ ਜਾ।
ਆਹ। ਆਉਣੀ ਆ ਮੈਂ, ਤੂੰ ਚੱਲ ਚੱਲ ਹੈ ਨਾ। ਪਹਿਲਾਂ ਨਹੀਂ ਸੀ ਪੜ੍ਹਦੀਆਂ ਤਾਂ ਵੀ ਸਰਦਾ ਸੀ, ਜੇ ਹੁਣ ਪੜ੍ਹਦੀਆਂ ਤੇ ਚੱਲ
ਮੰਮੀ ਜੀ।
ਹਾਂ,
ਕੋਈ ਨਾ, ਪੜ੍ਹਦੀ ਆ ਤੇ ਕੋਈ ਨਾ, ਕਹਿ ਦਾਂਗੀ ਮੈਂ ਆਪਣੇ ਭਰਾ ਨੂੰ, ਸਾਰਾ
ਕਰਤਾ।
ਬਸ ਕੱਟ ਦੇ।
ਕੁਛ ਕਰ ਲੂਗਾ। ਹਾਂ ਹਾਂ।
ਲੈ ਹਾਂ,
ਬੰਦ ਆ, ਚਲਾ।
ਹਾਂ।
ਲੈ ਨੀ ਭੈਣੇ, ਆ ਆਹ, ਤੋਰੀਆਂ ਨੇ।
ਉਹਦੇ ਨਾਲ ਛਿੱਲ ਉਹਦੇ ਨਾਲ।
ਤੇ ਉਹਦੇ ਨਾਲ ਜ਼ਿਆਦਾ ਭੈਣ ਲੈ ਜਾਂਦੀ ਹੈ, ਹਰੀ ਨਹੀਂ ਨਜ਼ਰ ਆਉਂਦੀ ਸਬਜ਼ੀ, ਹਰੀ ਹਰੀ ਹੋਣੀ ਚਾਹੀਦੀ ਹੈ, ਇਹਦੇ ਨਾਲ ਸਾਰੇ
ਨਹੀਂ, ਮੈਂ ਤੈਨੂੰ ਦੱਸਦੀ। ਨਹੀਂ ਨਹੀਂ। ਅੱਛਾ।
ਹਾਂਜੀ, ਕੱਟ ਦੋ।
ਚਿੱਟੀ ਚਿੱਟੀ ਹੋ ਜਾਂਦੀ ਹੈ।
ਅੱਛਾ।
ਆਹੋ,
ਆਹੋ।
ਚਲੋ ਆ ਵੇਖਿਆ, ਆ ਹਰੀ ਹਰੀ ਹੈ ਨਾ,
ਆਹ।
ਹਾਂਜੀ ਹਾਂਜੀ।
ਤੇ ਉਹ ਇਹਦੇ ਨਾਲ ਇਹ ਸਾਰਾ ਲਾਹ ਕੇ ਲੈ ਜਾਏਗੀ ਆਵੇ, ਤੇ ਇਹਨੇ ਸਾਰਾ ਲਾਹ ਲੈਣਾ ਤੇ ਆਵੇ ਫਿਰ ਆਵੇ ਹਰਿਆ ਡੱਕਰਾ ਨਹੀਂ ਰਹਿਣਾ।
ਆਹੋ।
ਆ
ਡੱਕਰਾ।
ਚਿੱਟੇ ਚਿੱਟੇ ਭੂਆ ਜੀ ਬਣ ਜਾਂਦੇ।
ਇਹਦੇ ਨਾਲ ਹਰੀ ਹੈ, ਚਿੱਟੇ ਚਿੱਟੇ ਜਿਹੇ ਹੋ ਜਾਂਦੇ ਨੇ, ਇਹਦੇ ਨਾਲ ਹਰਾ ਹਰਾ ਰਹਿੰਦਾ ਆ।
ਆਹੋ ਆਹੋ। ਆਹੋ ਆਹੋ।